ਸਨੌਰ ਤੋਂ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਦੇ ਵੱਲੋਂ ਇੱਕ ਵੀਡੀਓ ਜਿਹੜੀ ਆ ਸੋਸ਼ਲ ਮੀਡੀਆ ਦੇ ਉੱਤੇ ਪਾਈ ਗਈ ਹੈ, ਜਿਸ ਦੇ ਵਿੱਚ ਕਾਫੀ ਦਾਅਵੇ ਉਹਨਾਂ ਦੇ ਵੱਲੋਂ ਕੀਤੇ ਜਾ ਰਹੇ ਨੇ ਤੇ ਸਰਕਾਰ ਤੇ ਵੱਡੇ ਇਲਜ਼ਾਮ ਨੇ ਜਿਹੜੇ ਉਹ ਲਗਾਏ ਜਾ ਰਹੇ ਨੇ। ਇਸ ਸੰਬੰਧੀ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਰਾਜਵੀਰ ਗਰੇਵਾਲ ਸਾਹਿਬ ਮੌਜੂਦ ਨੇ, BJP ਲੀਡਰ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਇਹ ਸਾਰਾ ਮਾਮਲਾ ਕੀ ਹੈ, ਕਿਉਂ ਵਿਧਾਇਕ ਨੂੰ ਇੱਕ ਨੂੰ ਜਿਹੜਾ ਕਿ ਪੁਲਿਸ ਦੀ ਗ੍ਰਿਫਤ ਤੋਂ ਭੱਜਣਾ ਪੈ ਰਿਹਾ ਹੈ ਤੇ ਉਸ ਤੋਂ ਬਾਅਦ ਜਿਹੜੀ ਇੱਕ ਤੋਂ ਬਾਅਦ ਇੱਕ ਵੀਡੀਓ ਹੈ ਫੇਸਬੁੱਕ ਦੇ ਉੱਤੇ ਜਾਰੀ ਕੀਤੀ ਜਾ ਰਹੀ ਹੈ?
ਇਹ ਪਰਮ ਜੀ, ਸਰਕਾਰ ਇਹ ਦੱਸਣਾ ਚਾਹੁੰਦੀ ਹੈ ਲੋਕਾਂ ਨੂੰ ਕਿ ਜੇ ਸਾਡੇ ਖਿਲਾਫ ਬੋਲੋਗੇ ਨਾ ਤੇ ਅਸੀਂ ਤਾਂ ਆਪਣੇ ਨੂੰ ਨਹੀਂ ਬਖਸ਼ਿਆ ਜਿਨ੍ਹਾਂ ਨੇ ਮਤਲਬ ਸਾਨੂੰ ਸਟੈਂਡ ਕੀਤਾ, ਸਾਨੂੰ ਖੜੇ ਕੀਤਾ। ਹਰਮੀਤ ਸਿੰਘ ਪਠਾਨ ਮਾਜਰੇ ਦਾ ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਇਹ ਉਹ ਸ਼ਖਸ ਹੈ ਜਿਹਨੇ ਮੇਰੇ ਖਿਆਲ 'ਚ Bhagwant Mann ਦੇ ਮੋਢੇ ਦੇ ਨਾਲ ਮੋਢਾ ਲਾ ਕੇ ਤੁਰਿਆ ਹੈ, ਠੀਕ ਹੈ।
ਜੀ। ਜੀ।
ਪਰ ਅੱਜ ਉਹੀ ਬੰਦੇ ਨੂੰ ਜਿਹੜਾ ਹੈ Bhagwant Mann ਇਹ ਦਿਖਾ ਰਿਹਾ ਵੀ ਕਾਕਾ ਜੀ, ਜੇ ਕਿਤੇ ਮੇਰੇ ਆਕਾ ਕੇਜਰੀਵਾਲ ਦੀ ਖਿਲਾਫਤ ਕਰੇਗਾ ਤੇ ਮੈਂ ਆਹ ਹਾਲ ਕਰਾਂਗਾ। ਤੇ ਮੇਰੇ ਖਿਆਲ 'ਚ ਪੰਜਾਬ ਦੇ ਲੋਕਾਂ ਨੂੰ ਸਿੱਖ ਲੈ ਲੈਣੀ ਚਾਹੀਦੀ ਹੈ ਵੀ ਜੇ ਤੁਸੀਂ ਕਿਤੇ ਕੇਜਰੀਵਾਲ ਜਾਂ ਸਿਸੋਦੀਏ ਦੇ ਖਿਲਾਫ ਬੋਲੋਗੇ ਤਾਂ ਦਿੱਲੀ ਵਾਲਿਆਂ ਨੇ ਸਾਰਾ ਕੰਟਰੋਲ ਕੀਤਾ ਹੋਇਆ, ਮਤਲਬ ਤੁਹਾਡੇ ਘਰ ਪਰਿਵਾਰ ਤੁਹਾਨੂੰ ਸਭ ਕੁਝ ਹੀ ਖਤਮ ਕਰ ਦੇਣਗੇ ਤੁਹਾਡਾ।
ਜੀ ਜੀ ਹੂੰ
ਅੱਜ ਤੁਸੀਂ ਦੇਖੋ ਕੀ ਹਾਲਾਤ ਹੋ ਗਏ ਨੇ ਪੰਜਾਬ ਦੇ, ਕਿੱਥੇ ਹੈ ਲਾਅ ਐਂਡ ਆਰਡਰ?
ਹੂੰ
ਤੇ ਪੰਜਾਬ 'ਚ ਮੇਰੇ ਖਿਆਲ 'ਚ ਹਰ ਤੀਜੇ ਦਿਨ ਦੀ ਇਹ ਖਬਰ ਹੁੰਦੀ ਹੈ ਕਿ ਜੀ ਐਨਕਾਊਂਟਰ ਹੋ ਗਿਆ ਤੇ ਉਹ ਭੱਜਣ ਲੱਗਾ ਸੀ, ਉਹਦੀ ਲੱਤ 'ਚ ਗੋਲੀ ਲੱਗ ਗਈ।
ਹੂੰ
ਮੈਨੂੰ ਇੱਕ ਗੱਲ ਦਾ ਜਵਾਬ ਦੱਸੋ ਤੁਸੀਂ ਪਰਮ ਜੀ ਕਿ ਐਡੀ ਕਿਹੜੀ ਇਹਨਾਂ ਨੂੰ ਵਰਦਾਨ ਦਿੱਤਾ ਹੋਇਆ ਬ੍ਰਹਮਾ ਨੇ ਜਾਂ ਸ਼ਿਵਜੀ ਨੇ ਕਿ ਤੁਸੀਂ ਗੋਲੀ ਜਿਹੜੀ ਉਹ ਲੱਤ 'ਚ ਹੀ ਲੱਗਣੀ ਹੈ?
ਜੀ।
ਐਡਾ ਕਿਹੜਾ ਪੰਜਾਬ ਪੁਲਿਸ ਕੋਲ ਸ਼ਾਸਤਰ ਹੈ ਕਿ ਤੁਸੀਂ ਮਤਲਬ ਜਦੋਂ ਉਹ ਬੰਦਾ ਭੱਜਦਾ, ਹੋ ਸਕਦਾ ਉਹ ਬੈਠੇ ਬੈਠ ਜਾਵੇ ਭੱਜਦਾ ਭੱਜਦਾ, ਜਾਂ ਹਨਾ, ਮਤਲਬ ਉਹਦੀ ਇੱਕ ਹੀ ਲੱਤ ਹੈ ਕਿ ਇੱਕ ਹੀ ਲੱਤ ਤੇ ਨਿਸ਼ਾਨਾ ਰਹਿੰਦਾ ਉਹ, ਜਿੱਦਾਂ ਉਹ ਅਰਜੁਨ ਦਾ ਮਛਲੀ ਤੇ ਨਿਸ਼ਾਨਾ ਸੀ ਅੱਖ ਤੇ ਕਿ ਉਹ ਤੇ ਹੀ ਲਾਣਾ।
ਬਿਲਕੁਲ, ਹੂੰ
ਤੇ ਇਹਦਾ ਕੀ ਮਤਲਬ, ਇਹ ਐਡੀ ਕਿਹੜੀ ਪੰਜਾਬ ਪੁਲਿਸ ਨੂੰ ਬਖਸ਼ ਦੇਤੀ ਹੈ ਭਗਵੰਤ ਸਿੰਘ ਮਾਨ ਨੇ ਵੀ ਤੁਸੀਂ ਲੋਕਾਂ ਦੇ ਮੁੰਡਿਆਂ ਨੂੰ ਚੱਕ ਚੱਕ ਕੇ ਇੰਨੀਆਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ, ਉਹਦੇ 'ਚ ਨਹੀਂ ਦੁਨੀਆ ਭਰ ਦੇ ਜਿਹੜੇ ਮਤਲਬ ਲੋਕਾਂ ਦੇ ਜਵਾਕ ਬਰਬਾਦ ਕਰਤੇ ਨੇ, ਜਿਨ੍ਹਾਂ ਕੋਲੋਂ ਵਿਚਾਰਿਆਂ ਕੋਲੋਂ ਕੁਝ ਲਿਫਾਫਾ ਵੀ ਫੜਿਆ ਜਾਂਦਾ ਸੀ ਉਹ ਤੇ ਵੀ ਚੱਕ ਕੇ ਐਨ ਡੀ ਪੀ ਐਸ ਦੇ ਪਰਚੇ ਪਾ ਪਏ ਨਹੀਂ ਲੋਕਾਂ ਦੇ ਬੱਚੇ ਜਿਹੜੇ ਜੇਲ੍ਹਾਂ 'ਚ ਧੱਕ ਦਿੱਤੇ ਨੇ।
ਜੀ।
ਤੇ ਮਤਲਬ ਕਿੱਥੇ ਇਹੋ ਜਿਹਾ ਲੇਖਾ ਦੇਣਗੇ ਕੀ ਪੰਜਾਬ ਨੂੰ ਇਹਨਾਂ ਨੇ ਮਤਲਬ ਇੰਨਾ ਮਾੜੇ ਹਾਲਾਤ ਕਰਤੇ ਨੇ ਪੰਜਾਬ ਦੇ ਕਿ ਪੁੱਛੋ ਨਾ ਤੁਸੀਂ।
ਜੀ। ਗਰੇਵਾਲ ਸਾਹਿਬ, ਕਿਵੇਂ ਦੇਖਦੇ ਹੋ ਵੀਡੀਓ ਦੇ ਵਿੱਚ ਕਾਫੀ ਦਾਅਵੇ ਜਿਹੜੇ ਕੀਤੇ ਗਏ ਨੇ, ਇਲਜ਼ਾਮ ਵੀ ਸਰਕਾਰ ਦੇ ਉੱਤੇ ਲਾਏ ਗਏ ਨੇ। ਉਹ ਕਹਿੰਦੇ ਵੀ ਮੇਰੀ ਵਾਈਫ ਹੈ ਜਿਹੜੀ ਇੱਕ ਮਹੀਨੇ ਤੋਂ ਬਿਮਾਰ ਹੈ, ਉਹਨਾਂ ਨੂੰ ਨਜ਼ਰਬੰਦ ਕੀਤਾ ਗਿਆ, ਉਹਨਾਂ ਨੂੰ ਬਾਹਰ ਨਹੀਂ ਨਿਕਲਣ ਦਿੱਤਾ ਜਾ ਰਿਹਾ। ਉਹ ਕਹਿੰਦੇ ਵੀ ਮੈਂ ਦਵਾਈ ਲੈਣ ਜਾਣੀ ਹੈ ਹਸਪੀਟਲ, ਮੈਂ ਚੈੱਕਅਪ ਕਰਾਉਣਾ, ਤੇ ਕਹਿੰਦੇ ਵੀ ਜੇਕਰ ਮੇਰੀ ਵਾਈਫ ਨੂੰ ਕੁਝ ਹੋ ਜਾਂਦਾ, ਉਹਨਾਂ ਨੇ ਇੱਥੇ ਤੱਕ ਗੱਲ ਕਹਿਤੀ, ਕਹਿੰਦੇ ਜੇ ਉਹਦੀ ਡੈਥ ਹੋ ਜਾਂਦੀ ਹੈ ਨਾ, ਮੈਂ ਸਰਕਾਰ ਨੂੰ ਹਾਈ ਕੋਰਟ ਤੱਕ ਘੜੀਸੂੰਗਾ।
ਦੇਖੋ ਜੀ, ਇਹ ਤਾਂ ਮਾਨਯੋਗ ਅਦਾਲਤਾਂ ਨੂੰ ਵੀ ਇਹਦੇ 'ਚ ਦੇਖਣਾ ਚਾਹੀਦਾ ਹੈ ਕਿ ਅਗਰ ਕੇਸ ਰਜਿਸਟਰਡ ਹੋਇਆ ਤਾਂ ਪਠਾਨ ਮਾਜਰੇ ਤੇ ਹੋਇਆ, ਠੀਕ ਹੈ ਨਾ।
ਜੀ,
ਪਠਾਨ ਮਾਜਰੇ ਦਾ ਅਗਰ ਕੋਈ ਕੇਸ ਉਹਦੇ ਖਿਲਾਫ ਹੈ ਤਾਂ ਉਹਦੀ ਫੈਮਿਲੀ ਦਾ ਵਿਚਾਰੀ ਦਾ ਕੀ ਕਸੂਰ ਹੈ?
ਹੂੰ
ਉਹਦੇ ਬੱਚਿਆਂ ਦਾ ਕੀ ਕਸੂਰ ਹੈ ਕਿ ਉਹਦੇ ਬੱਚਿਆਂ ਨੂੰ ਡਿਟੇਨ ਕਰ ਲਿਆ ਤੁਸੀਂ ਘਰ 'ਚ, ਉਹਨੂੰ ਬਾਹਰ ਨਹੀਂ ਜਾਣ ਦੇ ਰਹੇ?
ਹੂੰ
ਬਿਲਕੁਲ ਸਹੀ ਗੱਲ ਹੈ। ਅਗਰ ਨਹੀਂ ਹੁੰਦਾ ਤਾਂ ਇਹ ਸਾਰੀ ਜਿੰਨੀ ਸਰਕਾਰ ਹੈ ਸਭ ਨੂੰ ਇਹ ਤਿੰਨ ਸੌ ਦੋ ਦੇ ਪਰਚੇ ਵਿੱਚ ਨੋਮੀਨੇਟ ਕਰਾ ਕੇ ਅੰਦਰ ਕਰਾਉਣ, ਠੀਕ ਹੈ ਨਾ।
ਹੂੰ
ਵੈਸੇ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਇਹੋ ਜਿਹਾ ਕਿਸੇ ਦੇ ਵਕਤ ਨਾ ਲਿਆਵੇ, ਠੀਕ ਹੈ, ਤੰਦਰੁਸਤੀਆਂ ਬਖਸ਼ਣ ਉਹਨਾਂ ਦੇ ਪਰਿਵਾਰ ਨੂੰ। ਇਹੋ ਜਿਹਾ ਮਾੜਾ ਟਾਈਮ ਹੈ, ਨਿਕਲ ਜਾਂਦਾ ਹੈ, ਪਰ ਇਹ ਯਾਦ ਰਹਿ ਜਾਂਦਾ ਪਰਮ ਜੀ ਕਿ ਮੇਰੇ ਨਾਲ ਕਿਹਨੇ ਕੀ ਕੀਤੀ ਹੈ। ਅੱਜ ਪਠਾਨ ਮਾਜਰੇ ਕੋਲ ਇਹਨਾਂ ਦੇ ਸਾਰੇ ਭੇਤ ਨੇ ਕਿ ਕਿਹਨੇ ਕੀ ਕੀਤਾ, ਕਿੱਥੇ ਕੀ ਚੱਲਦਾ ਸੀ, ਕਿੱਥੇ ਕੀ ਚੱਲਦਾ ਸੀ।
ਹੂੰ ਜੀ
ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਉਨਤਾਲੀ ਸੈਕਟਰ ਦਾ ਸਰਕਟ ਹਾਊਸ ਇਹ ਨਹੀਂ ਲੈਣ ਦੇਣ ਦਾ ਅੱਡਾ ਬਣਾ ਰੱਖਿਆ।
ਹੂੰ
ਜਿੰਨੇ ਇਹਨਾਂ ਦੇ ਆ ਠੱਗ ਚੋਰ ਬਟੋਲਾ ਬੈਠਾ ਹੈ, ਕੋਈ ਕੋਈ ਮੰਤਰੀ ਦੇ ਉੱਥੇ ਉਹਦਾ ਬੰਦਾ ਬੈਠਾ ਹਨਾ, ਇਹ ਲੋਕਾਂ ਤੋਂ ਲੈ ਲਹੇਟੀ ਜਾਂਦੇ ਨੇ ਤੇ ਆਹ ਕੰਮ ਕਰਾ ਦਾਂਗੇ, ਆਹ ਕਰਾ ਦਾਂਗੇ।
ਹੂੰ
ਅੱਜ ਜਿਹੜੇ ਪਰਮ ਜੀ ਪੰਜਾਬ ਦੇ ਹਾਲਾਤ ਨੇ ਬਹੁਤ ਮਾੜੇ ਹੋ ਚੁੱਕੇ ਨੇ। ਪੰਜਾਬ ਦਾ ਪਹਿਲੀ ਵਿਚਾਰਾ ਮਾਰ ਝੱਲ ਰਿਹਾ, ਦਸ ਸਾਲ ਵੈਸੇ ਪਿੱਛੇ ਚਲਾ ਗਿਆ।
ਬਿਲਕੁਲ ਗਰੇਵਾਲ ਸਾਹਿਬ, ਇਹ ਇੱਕ MLA ਦੇ ਉੱਤੇ ਇੰਨਾ ਤਸ਼ੱਦਦ ਹੋ ਰਿਹਾ, ਪੰਜਾਬ ਦੇ ਜਿਹੜਾ ਹੱਕਾਂ ਦੇ ਲਈ ਉਹਨਾਂ ਦੇ ਵੱਲੋਂ ਆਵਾਜ਼ ਬੁਲੰਦ ਕੀਤੀ ਗਈ ਸੀ, ਤੇ ਜੇਕਰ ਕੋਈ ਆਮ ਵਿਅਕਤੀ ਬੋਲਦਾ ਤਾਂ ਉਹਦਾ ਫਿਰ ਕੀ ਹਾਲ ਹੁੰਦਾ ਹੋਣਾ?
ਮੈਂ ਕਹਿੰਦਾ ਜੀ ਉਹਦਾ ਕੋਈ ਮੈਨੂੰ ਲੱਗਦਾ ਨਹੀਂ ਕੋਈ ਉਹਦੀ ਫੈਮਿਲੀ ਦਾ ਮੈਂਬਰ ਮਿਲ ਜਾਊਗਾ ਜਿਸ ਹਿਸਾਬ ਨਾਲ ਇਹਨਾਂ ਦੇ ਹਾਲਾਤ ਨੇ, ਜਿਹੀ ਜੀ ਗੁੰਡਾਗਰਦੀ ਤੇ ਉੱਤਰ ਆਏ ਨੇ ਇਹ। ਇਹ ਸਿਸੋਦੀਏ ਦਾ ਜਿਹੜਾ ਬਿਆਨ ਸੀ ਨਾ, ਤੁਸੀਂ ਸ਼ਾਇਦ ਸੁਣਿਆ ਸੀਗਾ, ਉਹ ਸਾਮ ਦਾਮ ਦੰਡ ਭੇਦ ਵਾਲਾ ਹਨਾ, ਇਹ ਇਨੀ ਸਟਾਰਟ ਕਰਤਾ ਹੈ।
ਜੀ।
ਇਹ ਦੋ ਹਜ਼ਾਰ ਸਤਾਈ ਚ ਕਹਿੰਦਾ ਸੀ ਨਾ ਸਿਸੋਦੀਆ, ਇਹ ਅੱਜ ਪੱਚੀ ਤੋਂ ਹੀ ਸਟਾਰਟ ਕਰਤਾ ਇਹਨੀ ਕਿ ਸਤਾਈ ਤੱਕ ਦਾ ਪੂਰਾ ਐਨ ਡੰਡੇ ਦੇ ਜ਼ੋਰ ਤੇ ਕਾਇਮ ਕਰ ਲਾਂਗੇ।
ਹੂੰ ਹੂੰ ਹੂੰ
ਔਰ ਜੇ ਇਹਨਾਂ ਦੇ ਇਹ ਹਾਲਾਤ ਰਹੇ ਨਾ ਤੇ ਮੈਨੂੰ ਨਹੀਂ ਲੱਗਦਾ ਇਹ ਦੋ ਸੀਟਾਂ ਵੀ ਜਿੱਤ ਸਕਣਗੇ ਪਰਮ ਜੀ। ਇਹਨਾਂ ਨੇ ਇੰਨੇ ਮਾੜੇ ਹਾਲਾਤ ਕਰਤੇ ਨੇ ਪੰਜਾਬ ਦੇ। ਔਰ ਇਹ ਲੋਕਾਂ ਨੂੰ ਇਹ ਦਿਖਾਤਾ ਹੀ ਨਹੀਂ ਕਿ ਸਾਡਾ MLA ਦਾ ਅਸੀਂ ਆਹ ਹਾਲਾਤ ਕਰਾਂਗੇ, ਜੇ ਕੋਈ ਆਮ ਬੰਦਾ ਇਹਨਾਂ ਦੇ ਖਿਲਾਫ ਬੋਲੂ ਤਾਂ ਉਹਦਾ ਕੀ ਹੱਲ ਕਰਨਗੇ ਇਹ।
ਗਰੇਵਾਲ ਸਾਹਿਬ, ਉਹ ਕਹਿੰਦੇ ਵੀ ਉਹਨਾਂ ਨੇ ਅੱਗੇ ਤੋਂ ਨਾ ਬਾਕੀ MLA ਨੇ ਜਿਹੜੇ ਉਹਨਾਂ ਨੂੰ ਵੀ ਕਹਿਤਾ, ਕਹਿੰਦੇ ਵੀ ਤੁਸੀਂ ਨਾ ਆਵਾਜ਼ ਚੱਕਿਓ, ਜੇ ਤੁਸੀਂ ਆਵਾਜ਼ ਚੱਕੀ ਨਾ ਤੁਹਾਡਾ ਵੀ ਮੇਰੇ ਵਾਲਾ ਹੀ ਹਾਲ ਹੋਣਾ। ਕਹਿੰਦੇ ਸਰਕਾਰ ਦਾ ਸਾਲ ਕੁ ਰਹਿ ਗਿਆ, ਫਿਰ ਦੇਖਾਂਗੇ। ਇੱਕ ਸਲਾਹ ਦਿੰਦੇ ਹੋਏ ਨਜ਼ਰ ਵੀ ਆਉਂਦੇ ਨੇ ਜਾਂ ਇੱਕ ਚੇਤਾਵਨੀ ਦਿੰਦੇ ਹੋਏ ਨਜ਼ਰ ਆਉਂਦੇ ਨੇ ਉਹ ਇਸ ਗੱਲ ਦੇ ਵਿੱਚ?
ਦੇਖੋ ਜੀ, ਪਠਾਨ ਮਾਜਰਾ ਸਾਹਿਬ ਮੇਰੇ ਖਿਆਲ 'ਚ ਤਾਂ ਇਹ ਚੇਤਾਵਨੀ ਉਹ ਦੇ ਰਹੇ ਨੇ ਉਹਨਾਂ ਨੂੰ ਕਿ ਭਰਾਵੋ ਮੈਂ ਤਾਂ ਇਹਨਾਂ ਦਾ ਸਾਥ ਦੇ ਕੇ ਇੰਨਾ ਕੁਝ ਸਹਿ ਲਿਆ, ਪਰ ਵਿੱਚ ਵਿਚਾਰੇ ਇਹੋ ਜਿਹੇ MLA ਵੀ ਨੇ ਜਿਹੜਿਆਂ ਨੂੰ ਕੁਝ ਪਤਾ ਹੀ ਨਹੀਂ ਹੈਗਾ ਤੇ ਉਹਨਾਂ ਤੋਂ ਸਹਿਆ ਨਹੀਂ ਜਾਣਾ।
ਜੀ
ਦੇਖੋ ਪਠਾਨ ਮਾਜਰਾ ਸਾਹਿਬ ਤਾਂ ਘਰੋਂ ਵੀ ਵਧੀਆ ਸੀ, ਸક્ષਮ ਸੀਗੇ, ਸਹਿਣ ਜੋਗੇ ਸੀ ਹਨਾ, ਵਿੱਚ ਤਾਂ ਵਿਚਾਰੇ ਇਹ ਨਹੀਂ ਬਣਾਏ ਉਹੋ ਜਿਹੇ ਨੇ।
ਹੂੰ ਹੂੰ।
ਤੁਸੀਂ ਇਹ ਦੱਸੋ ਕਿ ਇੱਕ ਇਹਨਾਂ ਦਾ ਪ੍ਰੈਜ਼ੈਂਟ ਮੰਤਰੀ, ਉਹ ਵਿਚਾਰਾ ਇੱਕ ਰੁਪਿਆ ਨਹੀਂ ਲੈਂਦਾ ਤੇ ਉਹਦੇ ਭ੍ਰਸ਼ਟਾਚਾਰ ਦਾ ਕੇਸ ਰਜਿਸਟਰਡ ਹੋ ਜਾਂਦਾ, ਉਹਨੂੰ ਜੇਲ੍ਹ ਦੇਖਣੀ ਪੈ ਜਾਂਦੀ, ਬਾਅਦ ਵਿੱਚ ਉਹਨੂੰ ਕਲੀਨ ਚਿੱਟ ਦੇ ਦਿੱਤੀ ਜਾਂਦੀ।
ਹੂੰ। ਹੂੰ। ਹੂੰ।
ਤੇ ਇਹ ਕਿਹੀ ਜਿਹੀ ਰਾਜਨੀਤੀ ਹੈ ਜੀ? ਮਾਨ ਸਾਹਿਬ, ਤੁਸੀਂ ਕੀ ਕਰਨਾ ਕੀ ਚਾਹੁੰਦੇ ਹੋ ਪੰਜਾਬੀਆਂ ਲਈ? ਕੀ ਸਾਬਤ ਕੀ ਕਰਨਾ ਚਾਹੁੰਦੇ ਹੋ? ਤੁਸੀਂ ਲੋਕਾਂ ਦੇ ਜਵਾਕ ਬਰਬਾਦ ਕਰਤੇ, ਪੁਲਿਸ ਨੂੰ ਤੁਸੀਂ ਇੰਨੀ ਖੁੱਲੀ ਛੱਡਿਆ ਹੋਇਆ ਕਿ ਪੁਲਿਸ ਤੁਹਾਡੀ ਘਰੇ ਵੜ ਵੜ ਕੇ ਲੋਕਾਂ ਦੇ ਬੱਚਿਆਂ ਦੇ ਐਨਕਾਊਂਟਰ ਕਰ ਰਹੀ ਹੈ। ਹੈਂ, ਜਿਹਦੇ ਘਰ 'ਚ ਵਿਚਾਰੇ ਮੈਨੂੰ ਲੱਗਦਾ ਰੋਟੀ ਦਾ ਦਾਣਾ ਨਹੀਂ, ਉਹਦੇ ਘਰੋਂ ਤੁਹਾਡੀ ਪੁਲਿਸ ਰੱਖ ਰੱਖ ਕੇ ਉਹਨਾਂ ਦੇ ਪਰਚੇ ਪਾ ਰਹੀ ਹੈ ਐਨ ਡੀ ਪੀ ਐਸ ਦੇ। ਤੇ ਤੁਸੀਂ ਪੰਜਾਬ ਨੂੰ ਲੈ ਕੇ ਕਿਹੜੇ ਪਾਸੇ ਚੱਲ ਪਏ?
ਕਿਵੇਂ ਦੇਖਦੇ ਹੋ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਹਾਲਾਤ ਨੇ ਜਿਹੜੇ ਸੁਧਰਨਗੇ ਜਾਂ ਇਸ ਤੋਂ ਵੀ ਮਾੜੇ ਹਾਲਾਤਾਂ ਵੱਲ ਪੰਜਾਬ ਜਾ ਸਕਦਾ? ਕਿਉਂਕਿ ਵਿਰੋਧੀ ਪਾਰਟੀਆਂ ਵੀ ਇਲਜ਼ਾਮ ਲਾਉਂਦੀਆਂ ਨੇ। ਕੱਲ ਵਿਧਾਨ ਸਭਾ ਦਾ ਸੈਸ਼ਨ ਸੀ, ਉਹਦੇ ਵਿੱਚ ਵੀ ਐਲਓਪੀ ਲੀਡਰ ਪ੍ਰਤਾਪ ਬਾਜਵਾ ਨੇ ਕਿਹਾ ਸੀ, ਕਹਿੰਦੇ ਵੀ ਇਹ ਰੰਗਲੇ ਪੰਜਾਬ ਨੂੰ ਇਹਨਾਂ ਨੇ ਕੰਗਲਾ ਪੰਜਾਬ ਕਰਕੇ ਰੱਖਤਾ।
ਬਿਲਕੁਲ ਮੈਂ ਸਹਿਮਤ ਹੈ ਜੀ ਬਾਜਵਾ ਸਾਹਿਬ ਨਾਲ। ਪੰਜਾਬ ਨੂੰ ਇਹ ਨਹੀਂ ਵਾਕਈ ਕੰਗਲਾ ਤੇ ਬਰਾਨ ਕਰਕੇ ਰੱਖਤਾ ਜੀ। ਪੰਜਾਬ ਦੀ ਜਿੰਨੀ ਜਵਾਨੀ, ਜਿੰਨਾ ਨੌਜਵਾਨ, ਜਿੰਨਾ ਯੂਥ ਹੈ, ਅੱਜ ਉਹ ਪੰਜਾਬ 'ਚ ਰਹਿ ਕੇ ਰਾਜੀ ਨਹੀਂ ਹੈ ਪਰਮ ਜੀ। ਅੱਜ ਆਰਮੀ ਵਿੱਚ ਸਿੱਖ ਐਲ ਆਈ ਜਿਹੜੀ ਯੂਨਿਟ ਹੁੰਦੀ ਹੈ ਨਾ, ਉਸ ਯੂਨਿਟ ਵਿੱਚ ਭਰਤੀ ਹੋਣ ਲਈ ਸਰਦਾਰ ਬੱਚੇ ਹੈ ਨਹੀਂਗੇ। ਇਹਦਾ ਕਾਰਨ ਇਹੋ ਜਿਹੀਆਂ ਸਰਕਾਰਾਂ, ਇਹੋ ਜਿਹੇ ਮੁੱਖ ਮੰਤਰੀ ਨੇ।
ਕਾਰਨ ਕੀ ਹੈ?
ਮੈਂ ਮਾਨ ਸਾਹਿਬ ਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਜਿਸ ਕੁਰਸੀ ਤੇ ਬੈਠੇ ਹੋ ਨਾ, ਇਹ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਦਿੱਤੀ ਦਾਤ ਹੈ। ਤੁਸੀਂ ਹਰ ਇੱਕ ਨੂੰ ਬਰਾਬਰ ਲੈ ਕੇ ਚੱਲੋ। ਤੁਸੀਂ ਆਹ ਬਦਲਾਖੋਰੀ ਵਾਲੀਆਂ ਨੀਤੀਆਂ ਨਾ ਕਰੋ। ਇਹ ਬਦਲਾਖੋਰੀ ਕਰਨ ਦੀ ਕੁਰਸੀ ਨਹੀਂ ਤੁਹਾਡੀ ਕਿ ਤੁਸੀਂ ਲੋਕਾਂ ਨਾਲ ਬਦਲਾਖੋਰੀ ਕਰੋ, ਠੀਕ ਹੈ ਨਾ? ਤੁਸੀਂ ਇਹਨੂੰ ਇਹ ਚੀਜ਼, ਮੈਂ ਇੰਨਾ ਵੀ ਕਹਿ ਦਿੰਦਾ ਮਾਨ ਸਾਹਿਬ, ਇਹ ਸਹਿ ਗਏ ਨੇ, ਇਹ ਤੁਹਾਤੋਂ ਸਿਹਾ ਵੀ ਨਹੀਂ ਜਾਣਾ।
ਜੀ।